ਹੁਣ ਪੇਸ਼ ਹੈ ਪੰਜਾਬ ਅਤੇ ਦਿੱਲੀ ਦਰਬਾਰ ਦੀ ਖਬਰਸਾਰ।
ਟਹਿਣਾ ਜੀ, ਬਹੁਤ ਬਹੁਤ ਸਵਾਗਤ ਤੁਹਾਡਾ, ਜੀ ਆਇਆਂ ਨੂੰ।
ਬੜੀ ਮਿਹਰਬਾਨੀ ਜੀ ਨਗਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸਭ ਦਾ ਸ਼ੁਕਰੀਆ ਜੀ ਤੇ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਇਹ ਮੈਂ ਤਾਂ ਕਹਿਣਾ ਕਿਉਂਕਿ ਹਾਂ ਉਹ ਮੈਂ ਤਾਂ ਕਿਹਾ ਜੀ ਕਿਉਂਕਿ ਨਾ ਅੱਜ ਸੋਸ਼ਲ ਮੀਡੀਆ ਦੇ ਉੱਤੇ ਇਸ ਗੱਲ ਦਾ ਜ਼ੋਰ ਆ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ,
ਅੱਜ ਮੈਂ ਦੇਖਿਆ ਬਹੁਤ ਸਾਰੀਆਂ ਪੋਸਟਾਂ ਹੁਣੇ ਦੇਖੀਆਂ, ਉਹ ਕਹਿੰਦੇ ਵੀ ਜੇਕਰ ਪੰਜਾਬ ਦੇ ਵਿੱਚ ਇਹ ਗੱਲ ਨਹੀਂ ਕਹਿੰਦੇ ਤਾਂ ਬੜੀ ਮਾੜੀ ਗੱਲ ਆ, ਪਰ ਮੇਰੇ ਮਨ ਦੇ ਵਿਚਾਰ ਇਹ ਆ ਵੀ ਜਿਹੜੇ ਢਿੱਡੋਂ ਗੱਲ ਉੱਠੇ ਤੇ ਉਹ ਆਪ ਮੁਹਾਰੇ ਬਾਹਰ ਆਉਂਦੀ ਹੈ ਜੀ।
ਇਹ ਗੱਲ ਬਿਲਕੁਲ ਠੀਕ ਹੈ ਜੀ। ਤੇ ਅੰਮ੍ਰਿਤਪਾਲ ਦਾ ਸਾਥੀ ਲਿਆਂਦਾ ਗਿਆ ਜੀ ਪੰਜਾਬ ਦੇ ਵਿੱਚ ਫਿਰ?
ਬਿਲਕੁਲ ਜੀ ਬਿਲਕੁਲ, ਪਪਲਪ੍ਰੀਤ ਸਿੰਘ ਆ ਜਿਹੜਾ ਉਹ ਅੰਮ੍ਰਿਤਪਾਲ ਸਿੰਘ ਦਾ ਸਾਥੀ, ਉਹ ਵੀ ਪੰਜਾਬ ਦੇ ਵਿੱਚ ਲਿਆਂਦਾ ਗਿਆ। ਪੁਲਿਸ ਨੇ ਰਿਮਾਂਡ ਮੰਗਿਆ ਸੀ, ਅਦਾਲਤ ਦੇ ਵਿੱਚੋਂ ਚਾਰ ਦਿਨ ਦਾ ਰਿਮਾਂਡ ਮਿਲ ਗਿਆ। ਚਾਰ ਦਿਨ ਦੇ ਵਿੱਚ ਕੀ ਹੋਊਗਾ ਕੁਝ ਕਹਿ ਨਹੀਂ ਸਕਦੇ, ਪਰ ਡਿਬਰੂਗੜ੍ਹ ਦੇ ਵਿੱਚੋਂ ਤੇ ਪੰਜਾਬ ਦੇ ਵਿੱਚ ਉਹਨੂੰ ਲਿਆਂਦਾ ਗਿਆ। ਤੇ ਅੰਮ੍ਰਿਤਪਾਲ ਸਿੰਘ ਦੇ ਇਸ ਤੋਂ ਪਹਿਲਾਂ ਸੱਤ ਹੋਰ ਸਾਥੀ ਆ ਜਿਹੜੇ ਉਹ ਪੰਜਾਬ ਦੇ ਵਿੱਚ ਲਿਆਂਦੇ ਗਏ ਸੀ, ਉਹਨਾਂ ਨੂੰ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਰੱਖਿਆ ਗਿਆ। ਤੇ ਪਪਲਪ੍ਰੀਤ ਸਿੰਘ ਤੋਂ ਵੀ ਐਨ ਐਸ ਏ ਹਟ ਗਈ ਆ, ਉਹਦੀ ਐਨ ਐਸ ਏ ਦੇ ਵਿੱਚ ਵਾਧਾ ਨਹੀਂ ਕੀਤਾ ਗਿਆ। ਮੈਨੂੰ ਇਹ ਲੱਗਦਾ ਵੀ ਬਹੁਤ ਜਲਦ ਸ਼ਾਇਦ ਸ਼ਾਇਦ ਅੰਮ੍ਰਿਤਪਾਲ ਸਿੰਘ ਨੂੰ ਵੀ ਪੰਜਾਬ ਲਿਆਂਦਾ ਜਾਵੇ, ਕਿਉਂਕਿ ਐਨ ਐਸ ਏ ਦੇ ਵਿੱਚ ਵਾਧਾ ਉਧਰ ਵੀ ਨਹੀਂ ਕੀਤਾ ਗਿਆ ਜੀ।
ਜੀ, ਤੇ ਉਧਰ ਪੰਜਾਬ ਦੀ ਕੈਬਨਿਟ ਮੀਟਿੰਗ ਹੋਣੀ ਸੀ, ਕੀ ਬਣਿਆ?
ਬਿਲਕੁਲ ਜੀ, ਪੰਜਾਬ ਦੀ ਕੈਬਨਿਟ ਦੀ ਮੀਟਿੰਗ ਅੱਜ ਹੋਈ ਹੈ। ਇਸ ਮੀਟਿੰਗ ਦੇ ਵਿੱਚ ਕੁਝ ਕੁ ਮਹੱਤਵਪੂਰਨ ਫੈਸਲੇ ਕੀਤੇ ਗਏ ਆ। ਇਹਦੇ 'ਚ ਇੱਕ ਤਾਂ ਫੈਸਲਾ ਇਹੋ ਜੀ ਕਿ ਮੈਡੀਕਲ ਕਾਲਜ ਦੇ ਪ੍ਰੋਫੈਸਰਾਂ ਦੀ ਰਿਟਾਇਰਮੈਂਟ ਉਮਰ ਵਧਾਈ ਗਈ ਆ। ਇਹ ਗੱਲ ਕਹੀ ਗਈ ਕਿ ਬਾਹਠ ਸਾਲ ਤੋਂ ਵਧਾ ਕੇ ਇਹਨੂੰ ਪੈਂਹਠ ਸਾਲ ਕਰ ਦਿੱਤਾ ਗਿਆ। ਆਉਣ ਵਾਲੇ ਤਿੰਨ ਵਰ੍ਹਿਆਂ ਦੇ ਵਿੱਚ ਕਰੀਬ ਅਠਤਾਲੀ ਪ੍ਰੋਫੈਸਰਾਂ ਨੂੰ ਰਿਟਾਇਰ ਹੋਣ ਦੀ ਸੰਭਾਵਨਾ ਸੀ, ਪਰ ਹੁਣ ਉਹ ਆਪਣਾ ਤਜਰਬਾ ਵਿਦਿਆਰਥੀਆਂ ਨੂੰ ਦੇਣਾ ਜਾਰੀ ਰੱਖਣਗੇ। ਇਹਦੇ ਨਾਲ ਮੈਡੀਕਲ ਸਿੱਖਿਆ ਨੂੰ ਸਰਕਾਰ ਕਹਿੰਦੀ ਮਜ਼ਬੂਤੀ ਮਿਲੂਗੀ। ਅਗਲੀ ਗੱਲ ਇਹ ਜੀ ਕਿ ਮੈਡੀਕਲ ਅਫਸਰ ਸਪੈਸ਼ਲਿਸਟ ਆ ਜਿਹੜੇ ਡਾਕਟਰਾਂ ਨੂੰ ਮਿਲੂਗਾ ਐਕਸਟੈਂਸ਼ਨ। ਫਿਰ ਗੱਲ ਕਹੀ ਗਈ ਵੀ ਨਗਰ ਸੁਧਾਰ ਟਰਸਟ ਦੇ ਤਹਿਤ ਲਾਗੂ ਹੋਵੇਗੀ ਓ ਟੀ ਐਸ ਸਕੀਮ। ਫਿਰ ਈਕੋ ਸੈਂਸਿਟਿਵ ਜ਼ੋਨ ਸੌ ਮੀਟਰ ਤੱਕ ਵਧਾਇਆ ਜਾਊਗਾ। ਐਸਸੀ ਵਕੀਲਾਂ ਦੀਆਂ ਨਿਯੁਕਤੀਆਂ ਨੂੰ ਲੈ ਕੇ ਨੀਤੀ ਨੂੰ ਮਨਜ਼ੂਰੀ ਦਿੱਤੀ ਗਈ ਹੈ। ਸੋ ਇਸ ਤਰੀਕੇ ਦੇ ਅੱਜ ਮਹੱਤਵਪੂਰਨ ਫੈਸਲੇ ਹੋਏ ਆ ਜੀ।
ਤੇ ਅਕਾਲੀ ਦਲ ਨੇ ਪ੍ਰਧਾਨ ਨਵਾਂ ਚੁਣਨਾ ਜੀ ਕੱਲ੍ਹ ਨੂੰ?
ਬਿਲਕੁਲ ਜੀ, ਕੁਝ ਘੰਟਿਆਂ ਦੀ ਗੱਲ ਹੀ ਆ। ਕੱਲ੍ਹ ਨੂੰ ਬਾਰਾਂ ਤਰੀਕ ਆ ਤੇ ਅੱਜ ਆਪਾਂ ਗਿਆਰਾਂ ਨੂੰ ਇਹ ਸਾਂਝ ਪਾ ਰਹੇ ਆ। ਤੇ ਗੱਲ ਇਹ ਜੀ ਕਿ ਹੁਣ ਪਤਾ ਲੱਗਾ ਜੀ ਕਿ ਬਹੁਤ ਜਲਦ ਨਵਾਂ ਪ੍ਰਧਾਨ ਮਿਲ ਜਾਣਾ। ਅੱਜ ਨਵਾਂ ਪ੍ਰਧਾਨ ਮਿਲ ਜਾਣਾ, ਸੌਰੀ ਕੱਲ੍ਹ ਨਵਾਂ ਪ੍ਰਧਾਨ ਮਿਲ ਜਾਣਾ। ਤੇ ਅਕਾਲੀ ਦਲ ਦੀ ਡੈਲੀਗੇਟ ਇਜਲਾਸ ਆ ਜਿਹੜਾ ਉਹ ਕੱਲ੍ਹ ਨੂੰ ਹੋਣਾ ਹੈਗਾ ਤੇ ਹੋਣਾ ਹੈਗਾ ਜੀ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ। ਸੋ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਉਹਨਾਂ ਦਾ ਡੈਲੀਗੇਟ ਇਜਲਾਸ ਹੋਣਾ, ਉਹਦੇ ਵਿੱਚ ਦੇਖਦੇ ਜੀ ਕਿ ਕੌਣ ਪ੍ਰਧਾਨ ਬਣਦਾ। ਪਰ ਇਹ ਹੈ ਜੀ ਕਿ ਪਿਛਲੇ ਕਈ ਦਿਨਾਂ ਤੋਂ ਚਰਚਾ ਇਸੇ ਗੱਲ ਦੀ ਵੀ ਸੁਖਬੀਰ ਸਿੰਘ ਬਾਦਲ ਨੇ ਫਿਰ ਪ੍ਰਧਾਨ ਬਣ ਜਾਣਾ, ਸੁਖਬੀਰ ਸਿੰਘ ਬਾਦਲ ਨੇ ਹੀ ਫਿਰ ਪ੍ਰਧਾਨ ਬਣ ਜਾਣਾ। ਪਤਾ ਨਹੀਂ ਭਾਈ ਇਹ ਗੱਲ ਸੱਚੀ ਆ ਕਿ ਇਹ ਝੂਠੀ ਆ। ਗੱਲ ਕੁਝ ਕੁ ਘੰਟਿਆਂ ਦੀ ਬਾਕੀ ਆ, ਉਸ ਤੋਂ ਬਾਅਦ ਪਤਾ ਲੱਗ ਜੂਗਾ ਵੀ ਸੁਖਬੀਰ ਸਿੰਘ ਮੁੜ ਪ੍ਰਧਾਨ ਬਣਦੇ ਆ ਜਾਂ ਕੋਈ ਹੋਰ ਪ੍ਰਧਾਨ ਬਣਦਾ। ਪਰ ਜੇ ਸੁਖਬੀਰ ਸਿੰਘ ਹੋਰੀ ਪ੍ਰਧਾਨ ਬਣ ਗਏ ਤਾਂ ਉਸ ਤੋਂ ਬਾਅਦ ਵਿਰੋਧੀ ਜਿਹੜੇ ਰੌਂ ਦੇ ਵਿੱਚ ਪਹਿਲਾਂ ਉਸ ਰੌਂ ਤੋਂ ਤਿੱਖੇ ਹੋਣਗੇ। ਉਹਨਾਂ ਨੇ ਕਹਿਣਾ ਜੀ ਕਿ ਦੇਖੋ ਅਕਾਲੀ ਦਲ ਦਾ ਮੰਦੜਾ ਹਾਲ ਹੀ ਇਸੇ ਕਰਕੇ ਹੋਇਆ, ਇਹ ਜੀ ਬਾਦਲ ਪਰਿਵਾਰ ਦੇ ਕਹਿਣੇ ਦੇ ਵਿੱਚੋਂ ਹੀ ਬਾਹਰ ਨਿਕਲਦਾ, ਬਾਦਲ ਪਰਿਵਾਰ ਹੀ ਕਾਬਜ਼ ਧਿਰ ਬਣ ਕੇ ਚੱਲਦਾ। ਸੋ ਇਸ ਤਰੀਕੇ ਦੇ ਬਹੁਤ ਸਾਰੇ ਵਿਚਾਰ ਆਉਣੇ ਆ। ਪਰ ਗੱਲ ਫਿਰ ਉੱਥੇ ਆ ਕੇ ਮੁੱਕਦੀ ਆ ਵੀ ਅਕਾਲੀ ਅਕਾਲੀਆਂ ਨਾਲ ਲੜੀ ਜਾਂਦੇ ਆ, ਪੰਜਾਬ ਦੇ ਵਿੱਚ ਕਾਂਗਰਸੀ ਕਾਂਗਰਸ ਨਾਲ ਲੜੀ ਜਾਂਦੇ ਆ। ਹਾਂ, ਬੀਜੇਪੀ ਇਸ ਵੇਲੇ ਲੜ ਨਹੀਂ ਰਹੀ। ਹਾਲਾਂਕਿ ਬੀਜੇਪੀ ਦੇ ਸੀਨੀਅਰ ਆਗੂ ਜਿਹੜੇ ਟਕਸਾਲੀ, ਉਹ ਇਸ ਗੱਲ ਕਰਕੇ ਮਸੂਸੇ ਜੇ ਪਏ ਆ ਵੀ ਭਾਈ ਨਵੇਂ ਜਿਹੜੇ ਆਏ ਆ ਬੀਜੇਪੀ ਦੇ ਵਿੱਚ, ਕਾਂਗਰਸ ਦੇ ਵਿੱਚ, ਉਹਨਾਂ ਨੂੰ ਅਹੁਦੇਦਾਰੀਆਂ ਮਿਲਦੀਆਂ, ਟਿਕਟਾਂ ਮਿਲਦੀਆਂ, ਪਰ ਉੱਥੇ ਖਿਲਾਰਾ ਨਹੀਂ ਪੈਂਦਾ। ਕਾਂਗਰਸ ਤੇ ਅਕਾਲੀ ਦਲ ਦੇ ਵਿੱਚ ਬੀਜੇਪੀ ਦੇ ਆਮ ਆਦਮੀ ਪਾਰਟੀ 'ਚ ਖਿਲਾਰਾ ਨਾ ਪਵੇ ਜਾਂ ਹੋਰ ਇੱਥੇ ਧਿਰਾਂ ਦੇ ਵਿੱਚ ਖਿਲਾਰਾ ਨਾ ਪਵੇ, ਤੇ ਇਹ ਗੱਲ ਹੋ ਨਹੀਂ ਸਕਦੀ। ਸੋ ਖਿਲਾਰੇ ਹੀ ਖਿਲਾਰੇ ਆ ਜੀ ਪੰਜਾਬ ਦੀ ਰਾਜਨੀਤੀ 'ਚ।
ਅੱਜ ਇੱਕ ਕਿਸੇ ਨੇ ਸੋਸ਼ਲ ਮੀਡੀਆ ਦੀ ਇੱਕ ਪੋਸਟ ਮੈਨੂੰ ਭੇਜੀ ਹੈ, ਉਹਦੇ ਵਿੱਚ ਲਿਖਿਆ ਪਿਛਲੇ ਕੁਝ ਦਿਨਾਂ ਤੋਂ ਬਿਕਰਮ ਸਿੰਘ ਮਜੀਠੀਆ ਤੇ ਡਾਕਟਰ ਦਲਜੀਤ ਸਿੰਘ ਚੀਮਾ, ਇਹ ਇਹਨਾਂ ਦੋਵਾਂ ਨੇ ਦਾੜਾ ਪ੍ਰਕਾਸ਼ ਕਰ ਲਿਆ ਤੇ ਕਹਿੰਦੇ ਜੀ ਇਹਨਾਂ ਚੋਂ ਵੀ ਕਿਸੇ ਦਾ ਗੁਣਾ ਪੈ ਸਕਦਾ।
ਬਿਲਕੁਲ ਜੀ ਬਿਲਕੁਲ, ਸੰਭਵ ਕੁਝ ਵੀ ਹੈਗਾ, ਕੁਝ ਵੀ ਸੰਭਵ ਹੈਗਾ, ਕੁਝ ਵੀ ਹੋ ਸਕਦਾ। ਪਰ ਫਿਰ ਉੱਥੇ ਇੱਕ ਗੱਲ ਮੁੱਕਦੀ ਆ ਵੀ ਜੇ ਮੰਨ ਲਓ ਬਿਕਰਮ ਸਿੰਘ ਮਜੀਠੀਆ ਪ੍ਰਧਾਨ ਬਣ ਜਾਂਦੇ ਜੇਕਰ, ਤਾਂ ਅਕਾਲੀ ਦਲ ਦੇ ਵਿੱਚ ਇੱਕ ਨਵਾਂ ਜੋਸ਼ ਆ ਸਕਦਾ। ਜੇ ਸੁਖਬੀਰ ਸਿੰਘ ਬਾਦਲ ਹੀ ਪ੍ਰਧਾਨ ਬਣਦੇ ਆ ਤਾਂ ਵੀ ਆਪਾਂ ਮੰਨ ਸਕਦੇ ਵੀ ਯਾਰ ਅਕਾਲੀ ਦਲ ਦੇ ਕੋਲੇ ਥੋੜਾ ਫੇਸ ਤਾਂ ਵੱਡਾ ਹੈਗਾ ਨਾ, ਭਾਵੇਂ ਕਿ ਵਿਵਾਦਗ੍ਰਸਤ ਹੀ ਆ। ਪਰ ਜੇ ਕੋਈ ਹੋਰ ਪ੍ਰਧਾਨ ਬਣਦਾ ਨਾ, ਉਹਨਾਂ ਦਾ ਕੋਈ ਪ੍ਰਭਾਵ ਨਹੀਂ ਹੋਣਾਗਾ, ਉਹਨਾਂ ਦੇ ਨਾਲ ਤਾਂ ਭੂੰਦੜ ਸਾਹਿਬ ਵੀ ਠੀਕ ਆ ਫਿਰ ਜੇ ਕੋਈ ਹੋਰ ਬਣਦਾ ਤਾਂ। ਮੇਰਾ ਖਿਆਲ ਆ ਵੀ ਭਾਈ ਇਸ ਵੇਲੇ ਅਕਾਲੀ ਦਲ ਦੇ ਕੋਲੇ ਉਹਨਾਂ ਚਿਹਰਿਆਂ ਦੀ ਵੀ ਘਾਟ ਆ ਜਿਹੜੇ ਚਿਹਰਿਆਂ ਦੀ ਸਾਰਾ ਅਕਾਲੀ ਦਲ ਮੰਨਦਾ ਹੋਵੇ। ਹੁਣ ਜਿਹੜੇ ਦੇਖੋ ਪੰਜ ਮੈਂਬਰੀ ਕਮੇਟੀ ਵਾਲੇ ਆ ਜਾਂ ਜਿਹੜੇ ਅਕਾਲੀ ਦਲ ਸੁਧਾਰ ਲਹਿਰ ਵਾਲੇ ਆ, ਉਹ ਜਿਹੜੇ ਜਿਹੜੇ ਮਰਜ਼ੀ ਨਾਂ ਚੁਣ ਲਓ, ਉਹਨਾਂ ਨੇ ਇਹ ਥੋੜੀ ਕਹਿਣਾ ਜੀ ਕਿ ਭਾਈ ਸਾਨੂੰ ਇਹ ਮਨਜ਼ੂਰ ਆ। ਉਹਨਾਂ ਨੇ ਕਹਿਣਾ ਜੀ ਇੱਧਰਲੀ ਧਿਰ ਦਾ ਬੰਦਾ ਹੀ ਤੁਹਾਨੂੰ ਕੋਈ ਪਸੰਦ ਨਹੀਂ ਹੈਗਾ।
ਉਧਰ ਜਿਹੜੇ ਟੋਲ ਪਲਾਜ਼ਿਆਂ ਤੇ ਧਰਨੇ ਲੱਗੇ ਸੀ ਤੇ ਪੈਸਾ ਕੋਈ ਆਉਂਦਾ ਨਹੀਂ ਸੀ ਤੇ ਕਹਿੰਦੇ ਕਰੋੜਾਂ ਰੁਪਈਏ ਦਾ ਨੁਕਸਾਨ ਹੋਇਆ ਜੀ ਉੱਥੇ।
ਹਾਂ ਬਿਲਕੁਲ ਜੀ, ਇਹ ਗੱਲ ਕੇਂਦਰ ਦੀ ਸਰਕਾਰ ਕਹਿੰਦੀ ਜੀ ਸਾਡਾ ਕਹਿੰਦੇ ਕਰੋੜਾਂ ਦਾ ਨੁਕਸਾਨ ਹੋ ਗਿਆ, ਤੇ ਪੰਜਾਬ ਦੀ ਸਰਕਾਰ ਨੂੰ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਤੁਹਾਡੇ ਸੂਬੇ ਦੇ ਵਿੱਚ, ਯਾਨੀ ਕਿ ਪੰਜਾਬ ਸੂਬੇ ਦੇ ਵਿੱਚ ਇਹ ਕੁਝ ਹੁੰਦਾ, ਵਾਰ-ਵਾਰ ਜ਼ਬਰਦਸਤੀ ਜਿਹੜੇ ਟੋਲ ਪਲਾਜ਼ੇ ਬੰਦ ਕੀਤੇ ਜਾਂਦੇ ਆ। ਤੇ ਅੱਜ ਪਤਾ ਲੱਗਾ ਜੀ ਕਿ ਪੰਜਾਬ ਦੇ ਸੜਕੀ ਆਵਾਜਾਈ ਮਹਿਕਮੇ ਦੇ ਵਿਭਾਗ ਦੇ ਵੱਲੋਂ ਤੇ ਪੰਜਾਬ ਦੇ ਮੁੱਖ ਸਕੱਤਰ ਏ ਪੀ ਸਿਨਹਾ ਨੂੰ ਇੱਕ ਚਿੱਠੀ ਲਿਖੀ ਗਈ ਆ। ਇਹ ਗੱਲ ਕਹੀ ਗਈ ਹੈ ਕਿ ਅਕਤੂਬਰ ਵੀਹ ਸੌ ਵੀਹ ਤੋਂ ਲੈ ਕੇ ਨਵੰਬਰ ਵੀਹ ਸੌ ਚੌਵੀ ਤੱਕ ਤੇ ਵਾਰ-ਵਾਰ ਟੋਲ ਪਲਾਜ਼ੇ ਬੰਦ ਹੋਣ ਕਰਕੇ ਕੇਂਦਰ ਸਰਕਾਰ ਨੂੰ ਸੋਲਾਂ ਸੌ ਅਠੱਤੀ ਕਰੋੜ ਤੇ ਪਚਾਸੀ ਲੱਖ ਰੁਪਏ ਦਾ ਵੱਡਾ ਨੁਕਸਾਨ ਹੋਇਆ।
ਚਾਰ ਅਪ੍ਰੈਲ ਨੂੰ ਚਿੱਠੀ ਲਿਖੀ ਗਈ ਆ ਤੇ ਹੁਣ ਇਹਦੇ ਬਾਰੇ ਪਤਾ ਲੱਗਾ ਜੀ ਕਿ ਟੋਲ ਵਸੂਲੀ ਦੇ ਵਿੱਚ ਵਾਰ-ਵਾਰ ਉਹ ਕਹਿੰਦੇ ਜੀ ਰੁਕਾਵਟਾਂ ਆਉਂਦੀਆਂ, ਜਿਹਦੇ ਕਰਕੇ National Highway Authority of India ਦੇ ਪ੍ਰੋਜੈਕਟਾਂ ਦੇ ਨਿਰਮਾਣ ਦੇ ਵਿੱਚ ਤੇ ਰੱਖ ਰਖਾਅ ਦੇ ਉੱਤੇ ਮਾੜਾ ਅਸਰ ਪਿਆ। ਉਧਰ ਪਤਾ ਲੱਗਾ ਜੀ ਕਿ ਪੰਜਾਬ ਦੇ ਵਿੱਤ ਮੰਤਰੀ ਜਿਹੜੇ ਹਰਪਾਲ ਸਿੰਘ ਚੀਮਾ, ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਟੋਲ ਪਲਾਜ਼ਾ ਬੰਦ ਕਰਨਾ ਕਿਸਾਨਾਂ ਦੀਆਂ ਮੰਗਾਂ ਦੇ ਕਰਕੇ ਆ। ਇਹ ਮੰਗਾਂ ਕੇਂਦਰ ਨਾਲ ਸੰਬੰਧਿਤ ਹੈਗੀਆਂ। ਇਹੋ ਜਿਹੀਆਂ ਸਥਿਤੀਆਂ ਦੇ ਵਿੱਚ ਕੇਂਦਰ ਸਰਕਾਰ ਨੂੰ ਨੁਕਸਾਨ ਦੀ ਭਰਪਾਈ ਕਰ ਲੈਣੀ ਚਾਹੀਦੀ ਆ। ਉਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਪੰਜਾਬ ਸਰਕਾਰ ਕਿਸਾਨਾਂ ਨਾਲ ਗੱਲਬਾਤ ਕਰਨ ਦੇ ਹੱਕ ਦੇ ਵਿੱਚ ਰਹੀ ਆ, ਪਰ ਮਾਮਲਾ ਰਾਸ਼ਟਰੀ ਨੀਤੀ ਨਾਲ ਸੰਬੰਧਿਤ ਹੁੰਦਾ, ਜਿਹਦੇ ਕਰਕੇ ਇਹਦਾ ਹੱਲ ਲੱਭਣਾ ਪਊਗਾ। ਤੇ ਵਿਭਾਗ ਨੇ ਇਹ ਵੀ ਗੱਲ ਕਹੀ ਕੇਂਦਰ ਦੇ ਨੇ ਕਿ ਪੰਜਾਬ ਦੇ ਚੌਵੀ ਟੋਲ ਪਲਾਜ਼ਾ ਸਤਾਰਾਂ ਅਕਤੂਬਰ ਤੋਂ ਲੈ ਕੇ ਤੇਰਾਂ ਨਵੰਬਰ ਵੀਹ ਸੌ ਚੌਵੀ ਤੱਕ ਪੂਰੀ ਤਰ੍ਹਾਂ ਬੰਦ ਰਹੇ ਆ। ਪੰਜਾਬ ਤੇ ਹਰਿਆਣਾ ਦੇ ਹਾਈ ਕੋਰਟ ਦੇ ਦਖਲ ਤੋਂ ਬਾਅਦ ਦੁਬਾਰਾ ਸ਼ੁਰੂ ਕੀਤੇ ਜਾ ਸਕੇ ਆ। ਅਕਤੂਬਰ ਵੀਹ ਸੌ ਵੀਹ ਤੋਂ ਲੈ ਕੇ ਦਸੰਬਰ ਵੀਹ ਸੌ ਇੱਕੀ ਤੱਕ ਤੇਰਾਂ ਸੌ ਤੇ ਅਠਤਾਲੀ ਕਰੋੜ ਰੁਪਈਆ ਤੇ ਸਾਲ ਵੀਹ ਸੌ ਬਾਈ ਤੋਂ ਲੈ ਕੇ ਵੀਹ ਸੌ ਤੇਈ ਤੱਕ ਇਕਤਾਲੀ ਕਰੋੜ ਤੇ ਤਿਰਾਸੀ ਲੱਖ ਰੁਪਏ ਦਾ ਨੁਕਸਾਨ ਹੋਇਆ ਜੀ।
ਹੂੰ ਹੂੰ ਤੇ ਉਹ ਸਿੱਖਿਆ ਕ੍ਰਾਂਤੀ ਆਈ ਸੀ, ਕਈ ਦਿਨ ਰਹੀ ਆ, ਸੋਸ਼ਲ ਮੀਡੀਆ ਤੇ ਬੜੀ ਛਾਈ ਰਹੀ ਸਿੱਖਿਆ ਕ੍ਰਾਂਤੀ। ਤਾਂ ਹੁਣ ਕਹਿੰਦੇ ਜੀ ਉਹ ਜਿਹੜੇ ਸਰਕਾਰ ਨੇ ਲਿਖ ਕੇ ਭੇਜਤਾ ਵੀ ਜਿਹੜੇ ਛੋਟੇ ਛੋਟੇ ਉਦਘਾਟਨ ਆ ਉਹਦੇ ਉਹਦੇ ਤੇ ਪੈਸੇ ਨਾ ਖਰਚੋ ਤੇ ਉਹਨਾਂ ਤੋਂ ਦੂਰ ਹੀ ਰੱਖੋ ਐਮ ਐਲ ਏ ਨੂੰ ਉਦਘਾਟਨ ਕਰਨ ਤੋਂ। ਕੀ ਬਣਿਆ ਜੀ?
ਨਹੀਂ, ਇਹ ਇਹਨਾਂ ਨੂੰ ਪਹਿਲਾਂ ਕਿਹੜੇ ਗ੍ਰਹਿ ਤੋਂ ਹੁਕਮ ਆਇਆ ਸੀ ਵੀ ਭਾਈ ਇਹੋ ਜਿਹੇ ਪੰਗੇ ਲੈਣੇ ਆ? ਜਿਹੜੀ ਇਹ ਸਿੱਖਿਆ ਕ੍ਰਾਂਤੀ ਨੀਤੀ ਆ ਨਾ, ਇਹ ਸਿੱਖਿਆ ਕ੍ਰਾਂਤੀ ਨੀਤੀ ਸੋਸ਼ਲ ਮੀਡੀਆ ਦੀ ਆ। ਇਹ ਸੋਸ਼ਲ ਮੀਡੀਆ ਦੇ ਉੱਤੇ ਆਪਾਂ ਜਾਣਦੇ ਹੀ ਆ, ਬਰੂਦ ਵਾਂਗੂ ਗੱਲ ਫੈਲਦੀ ਵੀ ਆ ਤੇ ਜੜ੍ਹਾਂ 'ਚ ਵੀ ਵਹਿ ਜਾਂਦੀ ਆ। ਇਹ ਦੇਖੋ ਜੀ, ਹੁਣ ਇਸ ਵੇਲੇ ਇਸ ਨੀਤੀ ਨੂੰ ਘੇਰਾ ਪੈ ਰਿਹਾ ਤੇ ਤਿੰਨ ਕੁ ਦਿਨਾਂ ਬਾਅਦ ਇਸ ਨੀਤੀ ਨੇ ਨੀਵੀਂ ਕਰਨੀ, ਸੌਂ ਜਾਣਾ ਇਹਨੇ, ਫਿਰ ਪਤਾ ਨਹੀਂ ਕਿਹੜੇ ਹਿਸਾਬ ਨਾਲ ਉੱਠੂਗੀ। ਸੋ ਜਿਹੜੇ ਸੂਬੇ ਦੇ ਵਿੱਚ ਟਾਇਲਟਾਂ ਦੇ ਉਦਘਾਟਨੀ ਪੱਥਰ ਲੱਗਦੇ ਹੋਣ, ਉੱਥੇ ਆਪਾਂ ਸਮਝ ਸਕਦੇ। ਮੈਂ ਤਾਂ ਇਹ ਨਹੀਂ ਮੈਂ ਸੋਚੀ ਜਾਂਦਾ ਸੀ, ਮੈਂ ਕਿਤੇ ਟਾਇਲਟ ਸੀਟ ਤੇ ਨਾਂ ਨਾ ਲਿਖੇ ਹੋਣ ਵੀ ਫਲਾਣੇ ਫਲਾਣੇ ਮੰਤਰੀਆਂ ਨੇ ਇਹ ਕਿਰਪਾ ਕਰਤੀ ਆ, ਕੋਈ ਇਹਨਾਂ ਦਾ ਪਤਾ ਕੋਈ ਨਹੀਂਗਾ ਵੀ ਭਾਈ ਅਸੀਂ ਅਮਰ ਹੋ ਜਾਣਾ ਇਸ ਥਾਂ ਦੇ ਉੱਤੇ ਨਾਂ ਲਿਖਾ ਕੇ। ਸੋ ਕਮਾਲਾਂ ਹੋਈਆਂ ਪਈਆਂ ਜੀ। ਅੱਜ ਇੱਕ ਨਵੀਂ ਗੱਲ ਆ ਗਈ ਆ, ਫਰੀਦਕੋਟ ਦੇ ਡੀਸੀ ਸਾਹਿਬ ਦੇ ਵੱਲੋਂ ਇੱਕ ਨਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਉਹਨਾਂ ਨੇ ਚਿੱਠੀ ਕੱਢੀ ਹੈ ਸਿੱਖਿਆ ਵਿਭਾਗ ਨੂੰ। ਉਹ ਕਹਿੰਦੇ ਵੀ ਜਿਹੜੇ ਅਧਿਆਪਕ ਆ ਨਾ, ਇਹ ਨੋਡਲ ਅਫਸਰ ਦੇ ਤੌਰ ਤੇ ਕੰਮ ਕਰਨ ਤੇ ਬੱਚਿਆਂ ਦੀਆਂ ਵੀ ਡਿਊਟੀਆਂ ਲੱਗ ਗਈਆਂ। ਉਹ ਕੀ ਡਿਊਟੀਆਂ? ਕਿ ਅਧਿਆਪਕ ਜਾ ਕੇ ਦੁਕਾਨਾਂ ਦੇ ਉੱਤੇ ਨਸ਼ਿਆਂ ਦੀ ਚੈਕਿੰਗ ਕਰਿਆ ਕਰਨ। ਉਹ ਕਹਿੰਦੇ ਜੀ ਕਿ ਜਿਹੜੇ ਬੱਚੇ ਆ ਨਾ ਛੋਟੇ ਛੋਟੇ, ਇਹ ਵੀ ਵੱਖ-ਵੱਖ ਹੱਟੀਆਂ ਤੇ ਜਾ ਕੇ, ਦੁਕਾਨਾਂ ਤੇ ਜਾ ਕੇ ਨਸ਼ਿਆਂ ਦੇ ਬਾਰੇ ਪੜਤਾਲ ਕਰਿਆ ਕਰਨ। ਸੋ ਮਤਲਬ ਇਹ ਜੀ ਕਿ ਨਿੱਕੇ ਨਿੱਕੇ ਨਿਆਣੇ ਜਿਹੜੇ, ਉਹਨਾਂ ਨੂੰ ਵੀ ਕੰਮ ਲਾ ਦਿਓ। ਪਹਿਲਾਂ ਅਧਿਆਪਕਾਂ ਦਾ ਕੀ ਕੰਮ ਹੁੰਦਾ ਸੀਗਾ ਵੀ ਭਾਈ ਮਰਦਮਸ਼ੁਮਾਰੀ ਕਰਨੀ ਆ, ਫਿਰ ਅਧਿਆਪਕਾਂ ਦਾ ਕੰਮ ਬਣ ਗਿਆ ਡਾਟਾ ਕਲੈਕਟ ਕਰਨਾ, ਅਧਿਆਪਕਾਂ ਦਾ ਕੰਮ ਬਣ ਗਿਆ ਚੋਣਾਂ ਦੇ ਵਿੱਚ, ਅਧਿਆਪਕਾਂ ਦਾ ਕੀ ਕੰਮ ਬਣ ਗਿਆ, ਕਹਿੰਦੇ ਜੀ ਜੇਕਰ ਕੋਈ ਪਰਾਲੀ ਨੂੰ ਅੱਗ ਲਾਉਂਦਾ ਉਹਦੇ ਬਾਰੇ ਵੀ ਜਾਣਕਾਰੀ ਤੁਸੀਂ ਦਿਆ ਕਰੋ। ਆਹ ਹੁਣ ਅਧਿਆਪਕਾਂ ਦਾ ਕੰਮ ਇਹ ਬਣਾਤਾ ਵੀ ਭਾਈ ਤੁਸੀਂ ਜਾ ਕੇ ਨਸ਼ੇ ਵੀ ਰੋਕਿਆ ਕਰੋ। ਮਤਲਬ ਸਾਰਾ ਕੁਛ ਹੀ ਕਰੋ, ਪੜ੍ਹਾਈ ਪੜੂਈ ਛੱਡੋ, ਬਸ ਤੁਸੀਂ ਇਹ ਵੇਖੋ ਵੀ ਬੀੜੀ ਕਿਹੜਾ ਪੀਂਦਾ ਜੀ।
ਹਾਏ ਹਾਏ ਹਾਏ। ਤੇ ਉਧਰ ਜਲਾ ਜਲਾਲਾਬਾਦ ਵਿੱਚ ਬੜਾ ਨੁਕਸਾਨ ਹੋਇਆ ਜੀ, ਕਹਿੰਦੇ ਇੱਕ ਇੱਕ ਪੰਜ ਏਕੜ ਕਣਕ ਸੁਆਹ ਹੋ ਗਈ ਅੱਗ ਨਾਲ।
ਦੇਖੋ ਜੀ, ਮੈਂ ਹਮੇਸ਼ਾ ਹੀ ਇਸ ਗੱਲ ਦੀ ਬੇਨਤੀ ਕਰਦਾ ਹੁੰਦਾ ਵੀ ਜਿਹੜੇ ਆਹ ਵੇਲਾ ਹੁੰਦਾ ਨਾ, ਮੈਂ ਨਾ ਅੱਜ ਦੇਖੋ ਮੈਂ ਗਿਆ ਸੀ ਇੱਕ ਥਾਂ ਤੇ ਕਿਸੇ ਦੋਸਤ ਨੂੰ ਮਿਲਣ ਪਿੰਡ, ਤੇ ਕਣਕਾਂ ਬਿਲਕੁਲ ਪੱਕੀਆਂ ਪਈਆਂ। ਕੁਝ ਕੁ ਖੇਤ ਮੈਂ ਦੇਖੇ ਵੀ ਕਣਕ ਨਾ ਬਿਲਕੁਲ ਸੋਨੇ ਰੰਗੀ ਆ, ਬਿਲਕੁਲ ਕਹਿ ਲਈਏ ਵੀ ਕਣਕ ਨੂੰ ਦੇਖ ਕੇ ਰੂਹ ਖੁਸ਼ ਹੋ ਜਾਂਦੀ ਆ। ਪਰ ਨਾ ਮੈਂ ਉੱਥੇ ਖੜ ਕੇ ਕਿੰਨੀ ਦੇਰ ਦੇਖੀ ਗਿਆ ਤੇ ਮੇਰੇ ਮਨ ਦੇ ਵਿੱਚ ਡਰ ਵੀ ਆਇਆ। ਮੈਂ ਕਿਹਾ ਕੀ ਪਤਾ ਇੱਥੇ ਬਾਂਦਰਪੁਣਾ ਕਰਨ ਵਾਲੇ ਲੋਕ ਕਿਹੜਾ ਘੱਟ ਆ, ਪਤਾ ਨਹੀਂ ਕਿਹਦੇ ਖੇਤ ਦੇ ਵਿੱਚ ਕੋਈ ਕੀ ਸ਼ਰਾਰਤ ਕਰ ਜਾਂਦਾ। ਮੈਂ ਕਿਹਾ ਯਾਰ ਦੇਖ ਵੀ ਕਿੰਨੇ ਵੱਡੇ ਸੁਪਨੇ ਹੋਣਗੇ ਇਸ ਕਿਸਾਨ ਦੇ। ਆ ਉੱਤੋਂ ਦੀ ਤਾਰਾਂ ਲੰਘੀ ਜਾਂਦੀਆਂ, ਮੀਂਹ ਹਨੇਰੀ ਦੇ ਨਾਲ ਜਦੋਂ ਸਪਾਰਕਿੰਗ ਕਰਦੀਆਂ ਫਿਰ ਚੰਗਿਆੜੀ ਡਿੱਗ ਪੈਂਦੀ ਹੈ, ਕੰਬਾਈਨ ਦੀ ਚੰਗਿਆੜੀ ਡਿੱਗਣ ਨਾਲ ਮੱਚ ਜਾਂਦੀਆਂ ਕਣਕਾਂ, ਉਧਰ ਜੇ ਟਰਾਂਸਫਾਰਮਰ ਚੋਂ ਚੰਗਿਆੜਾ ਡਿੱਗ ਪਏ ਫਿਰ ਬੁਰਾ ਹਾਲ ਹੋ ਜਾਂਦਾ। ਵੀ ਇਦਾਂ ਦਾ ਬਾਬਾ ਨਾ ਹੀ ਹੋਵੇ। ਆਹ ਖਬਰ ਆ ਗਈ ਜੀ ਜਲਾਲਾਬਾਦ ਦੇ ਵੱਲੋਂ। ਜਲਾਲਾਬਾਦ ਦੇ ਵਿੱਚ ਪਿੰਡ ਹੈ ਖੜੰਜ, ਖੜੰਜ ਪਿੰਡ ਦੇ ਵਿੱਚ ਪੰਜ ਏਕੜ ਕਣਕ ਸੜ ਕੇ ਸੁਆਹ ਹੋ ਗਈ ਆ। ਲੋਕਾਂ ਨੇ ਬਹੁਤ ਮਿਹਨਤ ਕੀਤੀ ਅੱਗ ਨੂੰ ਬੁਝਾਉਣ ਦੇ ਲਈ, ਪਰ ਦੇਖੋ ਅੱਗ ਬਰੂਦ ਵਰਗੀ ਆ। ਉਹ ਹੁਣ ਜਿਹੜੇ ਪਾਸੇ ਨੂੰ ਹੋ ਗਈ ਹਵਾ ਉਹਨੇ ਉਧਰ ਨੂੰ ਤੁਰ ਪੈਣਾ, ਬੰਦੇ ਦੇ ਵੱਸ ਦੀ ਗੱਲ ਹੀ ਕੋਈ ਨਹੀਂ ਗੀ। ਪਰ ਫਿਰ ਵੀ ਪੰਜ ਏਕੜ ਤੋਂ ਬਾਅਦ ਲੋਕਾਂ ਨੇ ਕਾਬੂ ਕਰ ਲਈ ਤੇ ਨਾਲ ਦੇ ਖੇਤ ਵੀ ਜਿਹੜੇ ਉਹ ਰਗੜੇ ਜਾਣੇ ਸੀਗੇ। ਸੋ ਇੱਥੇ ਵੀ ਪਤਾ ਲੱਗਾ ਵੀ ਤਾਰਾਂ ਦੀ ਸਪਾਰਕਿੰਗ ਕਰਕੇ ਸਾਰਾ ਕੁਝ ਹੋਇਆ ਜੀ।
ਓਹੋ। ਤੇ ਅਮਿਤ ਸ਼ਾਹ ਉਹਨਾਂ ਨੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਬਾਰੇ ਬਿਆਨ ਦਿੱਤਾ ਤੇ ਘੁਸਰ ਫੁਸਰ ਸ਼ੁਰੂ ਹੋ ਗਈ ਹੈ।
ਹਾਂ ਬਿਲਕੁਲ ਜੀ, ਅਮਿਤ ਸ਼ਾਹ ਦੇ ਵੱਲੋਂ ਨਾ ਬਿਆਨ ਦਿੱਤਾ ਗਿਆ ਜਿਹੜਾ, ਤੇ ਉਹਦੇ ਉੱਤੇ ਪੰਜਾਬ ਦੀ ਸਿਆਸਤ ਦੇ ਵਿੱਚ ਘੁਸਰ ਮੁਸਰ ਚੱਲ ਰਹੀ ਆ। ਦੇਖੋ ਇੱਕ ਤਾਂ ਗੱਲ ਹੁੰਦੀ ਵੀ ਕੋਈ ਵੀ ਬੰਦਾ ਆਇਆ, ਉਹ ਤਾਂ ਪੰਜਾਬ ਦੇ ਵਿੱਚ ਸਾਰੇ ਵਿਦਵਾਨ ਹੀ ਆ, ਕੋਈ ਕੁਛ ਵੀ ਕਿਸੇ ਬਾਰੇ ਕਹਿ ਦਿੰਦਾ। ਪਰ ਜੇ ਭਾਰਤ ਦਾ ਗ੍ਰਹਿ ਵਿਭਾਗ ਦਾ ਮੰਤਰੀ ਕਵੇ ਵੀ ਭਾਈ ਪੰਜਾਬ ਦੇ ਵਿੱਚ ਤਾਂ ਬਈ ਭਗਵਾਨ ਬ੍ਰਹਮਾ ਨੂੰ ਵੀ ਨਹੀਂ ਪਤਾ ਵੀ ਵੀਹ ਸੌ ਸਤਾਈ ਦੇ ਵਿੱਚ ਕੀ ਬਣਨਾ, ਮਤਲਬ ਇਹ ਆ ਵੀ ਗ੍ਰਹਿ ਮੰਤਰੀ ਨੂੰ ਇਉਂ ਪਤਾ ਵੀ ਭਾਈ ਪੰਜਾਬ ਇੱਕ ਪੇਚੀਦਾ ਸਟੇਟ ਆ ਇੱਥੇ ਰਾਜਨੀਤੀ ਦੇ ਮਾਮਲੇ 'ਚ, ਇੱਥੇ ਕੋਈ ਪਤਾ ਨਹੀਂ ਕੀ ਬਣ ਜਾਣਾ। ਤੇ ਜਾਂ ਫਿਰ ਉਹ ਇਹ ਦੱਸਣਾ ਚਾਹੁੰਦੇ ਆ ਵੀ ਤੁਹਾਨੂੰ ਪਤਾ ਨਹੀਂ ਪਤਾ ਹੋਊਗਾ ਪਰ ਸਾਨੂੰ ਪਤਾ ਵੀ ਅਸੀਂ ਕੀ ਬਣਾ ਲੈਣਾ। ਸੋ ਦੋਵਾਂ ਦੇ ਵਿੱਚੋਂ ਇੱਕ ਗੱਲ ਹੈਗੀ ਆ। ਸੋ ਅੱਜ ਪੰਜਾਬ ਦੇ ਸਿਆਸੀ ਗਲਿਆਰਿਆਂ ਦੇ ਵਿੱਚ ਇਸ ਬਿਆਨ ਦੀ ਚਰਚਾ ਜਾਰੀ ਹੈ ਜੀ।
ਵਾਹ ਜੀ ਵਾਹ। ਤੇ ਟਹਿਣਾ ਜੀ, ਇੱਕ ਖਬਰ ਹੈਗੀ ਆ, ਇੱਕ ਸੈਕਿੰਡ ਮੈਨੂੰ ਨਾ ਪੜ੍ਹਨ 'ਚ ਦਿੱਕਤ ਆ ਰਹੀ ਹੈ। ਹੰਸਰਾਜ ਹੰਸ ਦੀ ਪਤਨੀ ਨੂੰ ਸ਼ਰਧਾਂਜਲੀਆਂ ਦਿੱਤੀਆਂ ਗਈਆਂ ਨੇ ਜੀ।
ਬਿਲਕੁਲ ਜੀ ਬਿਲਕੁਲ, ਹੰਸਰਾਜ ਹੰਸ ਪੰਜਾਬ ਦੇ ਵੱਡੇ ਗਾਇਕ ਆ। ਚਲੋ ਸਿਆਸਤ ਦੇ ਵਿੱਚ ਉਹ ਸਫਲ ਅਸਫਲ ਦੀ ਮੈਂ ਗੱਲ ਨਹੀਂ ਕਰਦਾ, ਪਰ ਪੰਜਾਬ ਦੇ ਬਹੁਤ ਵੱਡੇ ਗਾਇਕ ਆ। ਹੰਸਰਾਜ ਹੰਸ ਦੀ ਪਤਨੀ ਰੇਸ਼ਮ ਕੌਰ ਦੀ ਪਿਛਲੇ ਦਿਨੀ ਮੌਤ ਹੋ ਗਈ ਸੀ, ਉਹਨਾਂ ਨੂੰ ਹਾਰਟ ਅਟੈਕ ਆਇਆ, ਜਲੰਧਰ ਦੇ ਇੱਕ ਹਸਪਤਾਲ ਦੇ ਵਿੱਚ ਮੌਤ ਹੋ ਗਈ ਸੀ ਉਹਨਾਂ ਦੀ। ਸੋ ਅੱਜ ਉਹਨਾਂ ਦਾ ਜਲੰਧਰ ਦੇ ਮਾਡਲ ਟਾਊਨ ਵਾਲੇ ਗੁਰਦੁਆਰਾ ਸਾਹਿਬ ਦੇ ਵਿੱਚ ਸ਼ਰਧਾਂਜਲੀ ਸਮਾਗਮ ਸੀਗਾ। ਇੱਥੇ ਪੰਜਾਬ ਦੇ ਮੁੱਖ ਮੰਤਰੀ ਵੀ ਪਹੁੰਚੇ ਆ, ਹੋਰ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂ ਵੀ ਪਹੁੰਚੇ ਆ, ਇੱਥੇ ਜੀ ਬਹੁਤ ਸਾਰੇ ਕਲਾਕਾਰ ਵੀ ਪਹੁੰਚੇ ਆ। ਬਹੁਤ ਵੱਡਾ ਇਕੱਠ ਸੀਗਾ ਅੱਜ ਇੱਥੇ ਹੰਸਰਾਜ ਹੰਸ ਹੋਰਾਂ ਨਾਲ ਦੁੱਖ ਪ੍ਰਗਟਾਉਣ ਦੇ ਲਈ। ਸੋ ਬੜਾ ਵੱਡਾ ਇਕੱਠ ਸੀ, ਸ਼ਹਿਰ ਦੇ ਵਿੱਚ ਚਾਰੇ ਪਾਸੇ ਪੁਲਿਸ ਹੀ ਪੁਲਿਸ ਸੀਗੀ ਜੀ।
ਜੀ। ਤੇ ਉਧਰ ਐਜੂਕੇਸ਼ਨ ਮਿਨਿਸਟਰ ਭੜਕੇ ਨੇ ਜੀ, ਇਹ ਜਿਹੜੀ ਵਿਰੋਧ ਹੋ ਰਿਹਾ ਹੈ ਟਾਇਲਟਾਂ ਦੇ ਉਦਘਾਟਨ ਨੂੰ ਲੈ ਕੇ, ਤੇ ਕਹਿੰਦੇ ਪਝੱਤਰ ਸਾਲ ਤੱਕ ਇਹਨਾਂ ਸਰਕਾਰਾਂ ਕੋਲੋਂ ਟਾਇਲਟਾਂ ਨਹੀਂ ਬਣੀਆਂ ਤੇ ਹੁਣ ਨੇਮ ਪਲੇਟ ਤੇ ਰਾਜਨੀਤੀ ਕਰਨ ਲੱਗ ਪਏ ਆ ਇਹ।
ਦੇਖੋ ਜੀ, ਗੱਲ ਇਹ ਆ ਵੀ ਨੇਮ ਪਲੇਟ ਲਵਾ ਕੇ ਆਪਾਂ ਅਮਰ ਹੋ ਜਾਂਗੇ। ਤੁਸੀਂ ਦੱਸੋ ਵੀ ਭਾਈ ਜੇਕਰ ਜਾਂ ਤਾਂ ਹੋਵੇ ਵੀ ਅਮਰ ਹੋ ਜਾਣਾ, ਇੱਥੇ ਤਾਂ ਵੱਡੇ ਵੱਡੇ ਰਾਜੇ ਮਹਾਰਾਜੇ ਨੇ ਕਿਸੇ ਨੇ ਚੇਤੇ ਰੱਖੇ, ਤੇ ਇਹ ਤਾਂ ਐਵੇਂ ਇੱਕ ਲੰਬੜਦਾਰੀ ਚਮਕਾਉਣ ਦੀ ਗੱਲ ਆ ਵੀ ਆਪਾਂ ਪੰਗਾ ਲੈਂਦੇ ਕਿਉਂ ਆ। ਪਹਿਲੀ ਗੱਲ ਤਾਂ ਇਹ ਵੀ ਤੁਸੀਂ ਚੁੱਪ ਚਪੀਤੇ ਕੰਮ ਕਰੀ ਜਾਓ। ਜਦੋਂ ਸੋਸ਼ਲ ਮੀਡੀਆ ਨਹੀਂ ਸੀ ਉਦੋਂ ਵੀ ਤਾਂ ਲੋਕਾਂ ਨੇ ਮਨਾਂ ਉੱਤੇ ਕੀਤੇ ਹੋਏ ਕੰਮ ਛਾਪ ਛੱਡਦੇ ਹੀ ਸੀ। ਅੱਜ ਆਪਾਂ ਸਾਰੀ ਦਿਹਾੜੀ ਸੋਸ਼ਲ ਮੀਡੀਆ ਦੀ ਵਰਤੋਂ ਹੀ ਕਰੀ ਜਾਂਦੇ ਆ। ਪੰਜਾਬ ਦੀ ਸਰਕਾਰ ਨੂੰ ਕੰਮ ਵੱਧ ਕਰਨੇ ਚਾਹੀਦੇ ਆ, ਖਬਰ ਵੱਲ ਘੱਟ ਧਿਆਨ ਦੇਣਾ ਚਾਹੀਦਾ। ਇਹ ਖਬਰ ਵੱਲ ਵੱਧ ਧਿਆਨ ਦਿੰਦੇ ਆ ਤੇ ਕੰਮ ਵੱਲ ਘੱਟ ਧਿਆਨ ਦਿੰਦੇ ਆ। ਗੱਲ ਇਹ ਜੀ ਕਿ ਦੇਖੋ, ਓਨੇ ਦਾ ਹੀ ਲੈਟਰੀਨ ਬਣਦੀ ਤੇ ਓਨੇ ਦਾ ਹੀ ਇਸ਼ਤਿਹਾਰ ਬਣਦਾ, ਓਨੇ ਦੀ ਟਾਇਲਟ ਬਣਦੀ, ਉਹਨਾਂ ਦਾ ਪੱਥਰ ਲਵਾ ਲੈਂਦੇ ਆ। ਜਦੋਂ ਆਪਾਂ ਪੱਥਰ ਲਾਉਣ ਦੇ ਲਈ ਕੋਈ ਬੰਦੇ ਦਾ ਫੀਤਾ ਕਟਾਉਣ ਦੇ ਲਈ ਪ੍ਰੋਗਰਾਮ ਰੱਖਦੇ ਆ, ਉਹਦੇ ਉੱਤੇ ਕਈ ਹਜ਼ਾਰ ਰੁਪਈਆ ਖਰਚ ਆਉਂਦਾ, ਓਨੇ ਪੈਸੇ ਟਾਇਲਟ ਤੇ ਨਹੀਂ ਲੱਗੇ ਹੁੰਦੇ। ਸੋ ਅੱਜ ਪੰਜਾਬ ਦੇ ਜਿਹੜੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ, ਉਹਨਾਂ ਨੇ ਇੱਕ ਥਾਂ ਤੇ ਸੰਬੋਧਨ ਕਰਦਿਆਂ ਕਿਹਾ ਜੀ ਕਿ ਦੇਖੋ, ਪਝੱਤਰ ਸਾਲਾਂ ਦੇ ਵਿੱਚ ਜਿਹੜੀਆਂ ਸਰਕਾਰਾਂ ਆਈਆਂ ਪੰਜਾਬ 'ਚ, ਇਹਨਾਂ ਦੇ ਕੋਲੋਂ ਸਕੂਲਾਂ ਦੀਆਂ ਲੈਟਰੀਨਾਂ ਨਹੀਂ ਬਣੀਆਂ, ਸਕੂਲਾਂ ਦੇ ਵਾਸ਼ਰੂਮ ਨਹੀਂ ਬਣੇ। ਜਦੋਂ ਸਾਡੇ ਕੋਲੇ ਸਰਕਾਰ ਆਈ ਆ, ਹਜ਼ਾਰਾਂ ਸਕੂਲ ਬਾਥਰੂਮਾਂ ਤੋਂ ਸੱਖਣੇ ਸੀ, ਤੇ ਜੇ ਅੱਜ ਅਸੀਂ ਬਣਾਉਣ ਲੱਗ ਪਏ ਤੇ ਪੱਥਰਾਂ ਤੇ ਰਾਜਨੀਤੀ ਕਰਦੇ ਜੀ।
ਦੋ ਦਿਨਾਂ ਨੂੰ ਵਿਸਾਖੀ ਹੈ ਤੇ ਕਣਕਾਂ ਤੁਸੀਂ ਦੱਸਿਆ ਹੀ ਹੈ ਕਿ ਕਿਵੇਂ ਸੋਨ ਰੰਗੀਆਂ ਹੋ ਚੁੱਕੀਆਂ ਨੇ ਤੇ ਕਣਕ ਪੱਕੀ ਖੜੀ ਹੈ। ਉੱਤਰੋਂ ਕਹਿੰਦੇ ਜੀ ਮੌਸਮ ਨੇ ਖਰਾਬ ਕਰ ਦਿੱਤਾ ਕੰਮ, ਗੜੇ ਪੈ ਗਏ ਨੇ। ਕੀ ਖਬਰ ਹੈ ਜੀ ਇਹਦੇ ਬਾਰੇ?
ਹਾਂ ਬਿਲਕੁਲ ਜੀ ਬਿਲਕੁਲ। ਦੇਖੋ ਅੱਜ ਨਾ ਇਹ ਖਬਰ ਵੈਸੇ ਤਾਂ ਬੜੇ ਦੁੱਖ ਦੀ ਗੱਲ ਆ, ਕੱਲ੍ਹ ਤੱਕ ਬੜੀ ਗਰਮੀ ਸੀ ਤੇ ਅੱਜ ਸਵੇਰ ਦੇ ਵੇਲੇ ਤੋਂ ਖਬਰਾਂ ਆ ਰਹੀਆਂ ਜੀ ਕਿ ਚਾਰੇ ਪਾਸੇ ਕਣੀਆਂ ਵੀ ਪਈਆਂ ਹੈਗੀਆਂ। ਜਲੰਧਰ ਦੇ ਵਿੱਚ ਵੀ ਅੱਜ ਭੂਰ ਜਿਹੀ ਪਈ ਆ, ਪਰ ਜਲੰਧਰ ਦੇ ਵਿੱਚ ਬਾਹਲੇ ਮੀਂਹ ਤੋਂ ਬਚਾ ਰਿਹਾ। ਨਾਭੇ ਦੇ ਵੱਲ ਕੱਲ੍ਹ ਗੜੇ ਬਹੁਤ ਪਏ ਆ, ਉੱਥੇ ਫਸਲ ਦਾ ਨੁਕਸਾਨ ਕਾਫੀ ਹੋਇਆ। ਅੱਜ ਹਨੇਰੀ ਬੜੀ ਚੱਲੀ ਆ ਕਈ ਥਾਵਾਂ ਤੇ। ਸੋ ਇੱਧਰ ਲੁਧਿਆਣੇ ਦੇ ਵੱਲ ਕਹਿੰਦੇ ਬੇਹੱਦ ਹਨੇਰੀ ਚੱਲੀ ਹੈ ਕਈ ਥਾਵਾਂ ਤੇ। ਸੋ ਪੰਜਾਬ ਦੇ ਵਿੱਚ ਬੱਦਲਵਾਈ ਰਹੀ ਆ ਤੇ ਜੇ ਮੰਨ ਲਓ ਜਿਵੇਂ ਮੌਸਮ ਵਿਭਾਗ ਨੇ ਕਿਹਾ ਵੀ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਮੀਂਹ ਹੋਰ ਪੈ ਸਕਦਾ, ਤੇ ਭਾਈ ਫੇਰ ਨੁਕਸਾਨੀਆਂ ਜਾਣੀਆਂ ਫਸਲਾਂ ਜੀ।
ਓ ਤੇ ਟਹਿਣਾ ਜੀ, ਕਲਾ ਜਗਤ ਤੋਂ ਜੁੜੀ ਕੋਈ ਖਬਰ ਹੈ?
ਹਾਂ ਬਿਲਕੁਲ ਜੀ, ਇੱਕ ਮੈਂ ਜ਼ਰੂਰ ਸਾਂਝੀ ਕਰਨੀ ਚਾਹੁੰਦਾ ਵੀ ਜਿਹੜੀ ਫਿਲਮ ਆ ਨਾ ਗਿੱਪੀ ਗਰੇਵਾਲ ਦੀ ਅਕਾਲ, ਫਿਲਮ ਬਹੁਤ ਸੋਹਣੀ ਆ, ਪਰ ਇਹਦੇ ਵਿੱਚ ਪੰਜਾਬ ਦੇ, ਕਿਉਂਕਿ ਹਰ ਗੱਲ ਦੇ ਵਿੱਚ ਪੰਜਾਬੀਆਂ ਦੀ ਇੱਕ ਆਦਤ ਵੀ ਆ ਵੀ ਆਪਾਂ ਉਹ 'ਚ ਮੀਨ ਮੇਖ ਵੀ ਕਰਨੀ ਆ। ਇਹ ਫਿਲਮ ਕੋਈ ਇਤਿਹਾਸਕ ਦਸਤਾਵੇਜ਼ ਨਹੀਂ ਹੈ, ਗੱਲ ਨੰਬਰ ਇੱਕ। ਇਤਿਹਾਸ ਦੇ ਕਿਸੇ ਪਾਤਰ ਦੇ ਉੱਤੇ ਨਹੀਂ ਹੈ, ਗੱਲ ਨੰਬਰ ਦੋ। ਇਹਦੇ ਵਿੱਚ ਕੋਈ ਸਿੱਖੀ ਦੀ ਗੱਲ ਇਉਂ ਨਹੀਂ ਕੀਤੀ ਗਈ ਵੀ ਭਾਈ ਆ ਹਰੀ ਸਿੰਘ ਨਲੂਆ ਬਣਾਏ ਗਏ ਆ ਜਾਂ ਮਹਾਰਾਜਾ ਰਣਜੀਤ ਸਿੰਘ ਬਣਾਏ ਗਏ। ਇਹ ਇੱਕ ਅਕਾਲ ਸਿੰਘ ਨਾਂ ਦੇ ਪਾਤਰ ਦੀ ਕਹਾਣੀ ਆ, ਜਿਹੜਾ ਕਿ ਇਸ ਵੇਲੇ ਜ਼ਬਰ ਜ਼ੁਲਮ ਦਾ ਟਾਕਰਾ ਕਰਦਾ, ਜਿਹੜਾ ਕਿ ਮਾਰਖਾਣਿਆਂ ਦੇ ਜਿਹੜੇ ਉਹਨਾਂ ਦੇ ਗਰੁੱਪ ਦੇ ਨਾਲ ਲੜਾਈ ਲੜਦਾ। ਪਰ ਇੱਥੇ ਕੁਝ ਕੁ ਲੋਕਾਂ ਨੇ ਗੱਲ ਕਹੀ ਕਿ ਭਾਈ ਇਹਨਾਂ ਨੇ ਅਸਲੀ ਕਿਉਂ ਨਹੀਂ ਆਏ ਇਹਦੇ ਵਿੱਚ, ਇਹ 'ਚ ਦਾੜੀਆਂ ਕਿਉਂ ਲਾਈਆਂ। ਸੋ ਹਰ ਗੱਲ ਦੇ ਉੱਤੇ ਕਿੰਤੂ ਕਰਨੀ ਇਹ ਮਾੜੀ ਗੱਲ ਆ। ਮੈਨੂੰ ਲੱਗਦਾ ਜੀ ਕਿ ਦੇਖੋ ਪੰਜਾਬ ਦੇ ਵਿੱਚ ਹਿੜ ਹਿੜ ਕਰਦੀਆਂ ਫਿਲਮਾਂ ਬਣਦੀਆਂ ਬਹੁਤ ਸਾਰੀਆਂ, ਤੇ ਇਹ ਜਿਹੜੀ ਕੋਈ ਚੱਜ ਦੀ ਮਾੜੀ ਮੋਟੀ ਫਿਲਮ ਆਵੇ ਤੇ ਉਹਦੇ ਵਿੱਚ ਆਪਾਂ ਨੂੰ ਗੋਚ ਕੱਢਣ ਲੱਗ ਜਾਂਦੇ ਆ। ਆ ਮੈਨੂੰ ਅੱਜ ਇੱਕ ਬੰਦਾ ਕਹਿੰਦਾ ਜੀ ਆਹ ਫਿਲਮ ਜਿਹੜੀ ਨਾ ਇਉਂ ਨਹੀਂ ਬਣਨੀ ਚਾਹੀਦੀ ਸੀ। ਮੈਂ ਕਿਹਾ ਜਿਵੇਂ ਬਣਾਉਣੀ ਚਾਹੀਦੀ ਫਿਰ ਤੁਸੀਂ ਬਣਾ ਲਓ, ਆਪਾਂ ਉਹ ਵੀ ਦੇਖ ਆਵਾਂਗੇ। ਮਤਲਬ ਇਹ ਜੀ ਕਿ ਗਿੱਪੀ ਦੀ ਫਿਲਮ ਜਿਹੜਾ ਬੰਦਾ ਦੇਖ ਕੇ ਆਊਗਾ ਉਹ ਕਹੂਗਾ ਵੀ ਕਮਾਲ ਆ, ਪਰ ਇਹਦਾ ਵਿਰੋਧ ਹੈਗਾ ਜੀ।
ਜੀ ਟਹਿਣਾ ਜੀ, ਬਹੁਤ ਬਹੁਤ ਧੰਨਵਾਦ ਤੇ ਅਗਲੀ ਮੁਲਾਕਾਤ ਹੋਏਗੀ ਆਪਣੀ ਹੁਣ ਸੋਮਵਾਰ ਨੂੰ।
ਠੀਕ ਹੈ ਜੀ, ਬਹੁਤ ਮਿਹਰਬਾਨੀ।